ਲਓ ਵੀ ਮਿੱਤਰੋ, ਅੱਜ ਪਿੰਡ ਬਾਲੀਆਂ ਪਹੁੰਚ ਗਏ ਜ਼ਿਲ੍ਹਾ ਸੰਗਰੂਰ ਦੇ ਵਿੱਚ। ਇਹ ਪਿੰਡ ਸਾਡੇ ਭਰਾ ਪਾਲੀ ਪੰਮੇ ਦਾ, ਤੁਹਾਨੂੰ ਦਰਸ਼ਨ ਕਰਵਾ ਦਈਏ। ਇਹ ਸਾਡਾ ਸੱਜਣ ਨਾ ਤੁਹਾਨੂੰ ਆਮ ਹੀ ਰੀਲਾਂ ਦੇ ਵਿੱਚ ਬੜਾ ਹਸਾਉਂਦਾ, ਬੜੀਆਂ ਪਰਿਵਾਰਕ ਇਹ ਰੀਲਾਂ ਬਣਾਉਂਦਾ। ਤੇ ਬਾਈ ਦੇ ਪਿੰਡ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ, ਅਸੀਂ ਵੀ ਸਪੈਸ਼ਲ ਤੌਰ ਤੇ ਪਹੁੰਚੇ ਹਾਂ, ਸਾਨੂੰ ਵੀ ਸਾਡੇ ਭਰਾਵਾਂ ਨੇ ਸੱਦਾ ਦਿੱਤਾ ਸੀ। ਇਧਰਲੇ ਪਾਸੇ ਸਾਡੀ ਬੱਸ ਖੜੀ ਹੈ ਜਿਹੜੀ ਸੇਖੇ ਤੋਂ ਸੰਗਰੂਰ ਨੂੰ ਜਾਂਦੀ ਹੈ। ਤੇ ਸਾਹਮਣੇ ਮਿੱਤਰ ਕਹਿੰਦੇ ਠੰਡਿਆਂ ਦੀ ਦੁਕਾਨ ਲਾਈ ਖੜਾ ਬਾਲੀਆਂ ਵਾਲਾ ਚਰਨਾ। ਇਹ ਸੱਜਣ ਕਿਸੇ ਜਾਣ ਪਹਿਚਾਣ ਦਾ ਮੁਥਾਜ ਨਹੀਂ, ਤੁਹਾਨੂੰ ਅਕਸਰ ਹੀ ਬਹੁਤ ਸਾਰੇ ਕਬੱਡੀ ਟੂਰਨਾਮੈਂਟਾਂ ਤੇ ਮੇਲਿਆਂ ਤੇ ਸੱਜਣ ਆਮ ਹੀ ਮਿਲ ਜਾਂਦਾ। ਇਧਰਲੇ ਪਾਸੇ ਸਾਡਾ ਭਰਾ ਸੋਨੂ ਬਰਨਾਲੇ ਤੋਂ, ਇਹ ਸਾਡੇ ਭਰਾ ਨੇ ਵੀ ਝੂਲਾ ਲਾਇਆ ਹੋਇਆ। ਇਧਰਲੇ ਪਾਸੇ ਜਲੇਬੀਆਂ ਛਕੀ ਜਾਂਦੇ ਨੇ ਗਰਮ ਗਰਮ ਸਾਡੇ ਛੋਟੇ ਬੱਚੇ। ਤੇ ਆਹ ਸਾਡੇ ਪਿੰਡਾਂ ਵਾਲਿਆਂ ਦੀ ਨਾ ਆਦਤ ਨਹੀਂ ਜਾਂਦੀ ਸੱਜਣੋ, ਇਹਨਾਂ ਨੇ ਨਾ ਬਚਪਨਾ ਇਹ ਸਾਲਾ ਮਾਰ ਮਾਰ ਕੇ ਗੁਜ਼ਾਰਨਾ ਹੁੰਦਾ। ਕੋਈ ਇਹਨਾਂ ਨੂੰ ਟੈਨਸ਼ਨ ਨਹੀਂ, ਕੋਈ ਸੱਟ ਫੇਟ ਦਾ ਡਰ ਨਹੀਂ, ਇਹਨਾਂ ਨੇ ਬਸ ਜ਼ਿੰਦਗੀ ਪੂਰੀ ਇੰਜੋਏ ਕਰਨੀ ਹੁੰਦੀ ਹੈ। ਤੇ ਹੁਣ ਤੁਹਾਨੂੰ ਇੱਧਰਲੇ ਪਾਸੇ ਲੈ ਚੱਲਦੇ ਹਾਂ, ਕਹਿੰਦੇ ਸਾਹਮਣੇ ਖੜੀ ਹੈ ਸ੍ਰੀ ਭੈਣੀ ਸਾਹਿਬ ਵਾਲਿਆਂ ਦੀ ਕੁਲਫੀਆਂ ਦੀ ਗੱਡੀ। ਮਿੱਤਰੋ, ਬਹੁਤ ਘੈਂਟ ਇਹਨਾਂ ਦੀਆਂ ਕੁਲਫੀਆਂ ਹੁੰਦੀਆਂ ਨੇ, ਬਹੁਤ ਸੱਜਣ ਨੇ ਜਿਹੜੇ ਇਹ ਭੈਣੀ ਸਾਹਿਬ ਦੀ ਕੁਲਫੀ ਖਾ ਕੇ ਖੁਸ਼ ਹੁੰਦੇ ਹਨ। ਤੇ ਸਾਡੇ ਪਿੰਡਾਂ ਦਾ ਮਾਹੌਲ ਚੈੱਕ ਕਰੋ ਮਿੱਤਰੋ, ਬੱਚਿਆਂ ਨੂੰ ਖੂਬ ਚਾਅ ਚੜ੍ਹਿਆ ਹੋਇਆ ਪੂਰਾ। ਤੇ ਇੱਧਰਲੇ ਪਾਸੇ ਇੱਕ ਸੰਤਾਲੀਆਂ ਰਬੜ ਦੇ ਖਿਡੌਣਿਆਂ ਦੀਆਂ ਦੁਕਾਨਾਂ ਸਜੀਆਂ ਹੋਈਆਂ ਨੇ। ਤੇ ਬੇਸ਼ੱਕ ਤੀਆਂ ਮੌਕੇ ਤੇ ਰੱਖੀਆਂ ਗਈਆਂ ਨੇ, ਪਰ ਫਿਰ ਵੀ ਬਹੁਤ ਸਾਰੀਆਂ ਰੌਣਕਾਂ ਲੱਗ ਗਈਆਂ। ਤੇ ਇੱਧਰਲੇ ਪਾਸੇ ਫੇਰ ਕਰੋ ਚੈੱਕ ਖਿਡੌਣਿਆਂ ਦੀਆਂ ਦੁਕਾਨਾਂ। ਤੇ ਮਿੱਤਰੋ, ਆਹ ਲੱਗਿਆ ਪਿਆ ਟੈਂਟ। ਸਾਡੀਆਂ ਭੈਣਾਂ ਨੇ ਨਾ ਇੰਨਾ ਕੁ ਇੰਜੋਏ ਕੀਤਾ, ਸਾਡੀਆਂ ਮਾਤਾਵਾਂ ਨੇ ਸਾਡੀਆਂ ਨਵੀਆਂ ਕੁੜੀਆਂ ਨੂੰ ਦੱਸਿਆ ਵੀ ਅਸੀਂ ਬਚਪਨ ਦੇ ਵਿੱਚ, ਅਸੀਂ ਜਵਾਨੀ ਦੇ ਵਿੱਚ ਕਿਸ ਤਰ੍ਹਾਂ ਬੋਲੀਆਂ ਪਾਉਂਦੇ ਹੁੰਦੇ ਸੀ। ਤੇ ਨਾਲ ਦੀ ਨਾਲ ਜਲੇਬੀਆਂ ਦਾ ਖੁੱਲ੍ਹਾ ਭੰਡਾਰਾ ਵੀ ਚੱਲਿਆ। ਤੇ ਮਿੱਤਰੋ, ਵੀਡੀਓ ਨੂੰ ਤੇ ਆਜੋ ਮਿੱਤਰੋ, ਹੁਣ ਤੁਹਾਨੂੰ ਦੱਸਦੇ ਹਾਂ ਵੀ ਸਾਡੀਆਂ ਭੈਣਾਂ ਨੇ ਕਿਸ ਤਰ੍ਹਾਂ ਬੋਲੀਆਂ ਪਾਈਆਂ। ਕਰ ਦੋ ਕਰਾਂ ਸ਼ੇਅਰ, ਅੱਜ ਸੁਣਦੇ ਹਾਂ ਬੋਲੀਆਂ।
ਉੱਤੇ ਬਹਿ ਕੇ ਲਾਊਂ ਤੜਕਾ, ਯਾਦ ਕਰੂੰਗੀ ਤੈਨੂੰ ਚੁੰਨੀ ਜਾਲੀ ਦੀ, ਲੈ ਵੀਰ ਨਾ ਮੈਨੂੰ ਚੁੰਨੀ ਜਾਲੀ ਦੀ।
ਹੁਣ ਤਾਂ ਜਵਾਨੀ ਹਾਰ ਗਈ ਜ਼ਾਲਮਾ, ਇਧਰੋਂ ਹੀ ਭਾਈ ਸਾਈਡ ਤੇ ਮਾੜਾ ਜਿਹਾ। ਜਵਾਨੀ ਹਾਰ ਗਈ ਵੇ ਜ਼ਾਲਮਾ, ਦੁੱਖ ਦੇ ਨੇ ਗੋਡੇ ਹੁਣ ਮਾਰਦੀ ਵੇ ਜ਼ਾਲਮਾ, ਦੁੱਖ ਦੇ ਨੇ ਗੋਡੇ ਲੰਘ ਮਾਰਦੀ ਵੇ ਜ਼ਾਲਮਾ, ਦੁੱਖ ਦੇ ਨੇ ਗੋਡੇ ਲੰਘ ਮਾਰਦੀ ਵੇ ਜ਼ਾਲਮਾ। ਨਾ ਕਰੇ ਵੇ ਨਾ ਭੁੱਲ ਗਈ ਬੋਲੀ ਦਾ ਹੁਣ ਕੀ ਲਾਜ ਰਿਹਾ, ਭੁੱਲ ਗਈ ਬੋਲੀ ਦਾ ਹੁਣ ਕੀ ਲਾਜ ਰਿਹਾ, ਭੁੱਲ ਗਈ ਬੋਲੀ ਦਾ ਹੁਣ ਕੀ ਲਾਜ ਹੁਣ ਚੱਲਿਆ ਕੰਮ ਅਸਲੀ। ਚਲੋ ਚਲੋ।
ਨਾ ਕਰੇ ਆਟਾ ਨੀ ਨਾ
ਖਾਲਸੇ ਨੂੰ। ਮੈਨੂੰ ਨੱਚਣਾ ਆਪ ਨੂੰ ਨਾ ਆਵੇ, ਦੋਸ਼ ਦਿੰਦੀ ਖਾਲਸੇ ਨੂੰ। ਢੋਲ ਕੇ ਜਾਣਦੇ ਅਦਲ ਦੇ ਬੱਲੇ, ਸ਼ਾਵਾ ਹਰ ਰਤਨ ਜਤਨਗੜ ਕੋਲੋਂ ਕੋਲੀ ਵਿੱਚ ਮੁਗਲਾਂ ਦਾ ਠਾਣਾ ਹੈ ਬਾਈ, ਮੁਗਲ ਦਾ ਬੋਲਣੀ ਆਪਣੀ ਬੋਲੀ, ਹਾਏ ਮੁਗਲ ਦਾ ਬੋਲਣੀ ਆਪਣੀ ਬੋਲੀ, ਮੈਂ ਨੀ ਕੀ ਜਾਣਾ ਹੈ ਬਾਈ। ਜਦ ਮੈਂ ਹੋ ਗਈ ਸਮਝਣ ਜੋਗੀ, ਹੋ ਜਦ ਮੈਂ ਹੋ ਗਈ ਸਮਝਣ ਜੋਗੀ, ਉਦੋਂ ਬਦਲ ਗਿਆ ਠਾਣਾ। ਚਿੱਠੀਆਂ ਮੈਂ ਲਿਖਤੀ ਪਰ ਮੁੰਡਿਆ ਅਣਜਾਣਾ, ਚਿੱਠੀਆਂ ਮੈਂ ਲਿਖਤੀ ਪਰ ਮੁੰਡਿਆ ਅਣਜਾਣਾ, ਚਿੱਠੀਆਂ ਪਰ ਮੁੰਡਿਆ ਅਣਜਾਣਾ, ਚਿੱਠੀਆਂ ਮੈਂ ਲਿਖਤੀ ਪਰ ਮੁੰਡਿਆ ਅਣਜਾਣਾ, ਚਿੱਠੀਆਂ ਮੈਂ ਲਿਖਤੀ, ਛੋੜ ਕੇ ਜਾਣ ਦੇ ਆ ਜਾ ਏ ਬੱਲੇ ਏ ਸ਼ਾਵਾ। ਹੋ ਲੋਕੀ ਕਮਾਉਂਦੇ ਦੌਲਤ ਸ਼ੋਹਰਤ ਤੇ ਅਸਾਂ ਕਮਾਈ ਯਾਰੀ ਹੀ ਬਈ, ਨਾ ਯਾਰੀ ਵਿੱਚ ਪੈਸਾ ਆਵੇ, ਹੋ ਨਾ ਯਾਰੀ ਵਿੱਚ ਪੈਸਾ ਆਵੇ, ਨਾ ਕੋਈ ਕੁੜੀ ਕੁਵਾਰੀ ਬਈ। ਮਰਕ ਤਾਂ ਸਾਡੇ ਗਲ ਦਾ ਗਹਿਣਾ, ਹਾਏ ਮਰਕ ਤਾਂ ਸਾਡੇ ਗਲ ਦਾ ਗਹਿਣਾ, ਅਣਖ ਜਾਨ ਤੇ ਪਿਆਰੀ ਵੀ ਪੈਰਾਂ ਹੇਠੋਂ ਖਿੱਚ ਲਿਆ ਧਰਤੀ, ਉਹ ਪੈਰਾਂ ਹੇਠੋਂ ਖਿੱਚ ਲਿਆ ਧਰਤੀ, ਜਿਹੜਾ ਕਰੂ ਗਦਾਰੀ ਸਾਡੇ ਪੱਪੂ ਦੀ, ਦੁਨੀਆ ਤੇ ਸਰਦਾਰੀ ਪੱਪੂ ਮੈਂਬਰ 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 ਦੀ, ਦੁਨੀਆ ਤੇ ਸਰਦਾਰੀ ਪੱਪੂ। ਕੁੜੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਕੁੜੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਅੱਜ ਕਿਤੇ ਚ ਤਮਾਲਾ ਪਾਉਣ ਗਿਆ, ਅੱਜ ਕਿਤੇ ਚ ਤਮਾਲਾ ਪਾਉਣ ਗਿਆ। ਬੱਲੇ ਬੱਲੇ ਵੀ ਤੇਰੀ ਮੇਰੀ ਗੱਲ ਨਾ ਬਣੇ, ਬੱਲੇ ਸ਼ਾਵਾ ਵੀ ਤੇਰੀ ਮੇਰੀ ਗੱਲ ਨਾ ਬਣੇ, ਤੇਰੀ ਮੇਰੀ ਗੱਲ ਨਾ ਬਣੇ, ਕਤ ਮਾਰਦਾ ਬਸ਼ਰਮਾ ਗੇੜੇ, ਤੇਰੀ ਮੇਰੀ ਗੱਲ ਨਾ ਬਣੇ। ਬੱਲੇ ਸ਼ਾਵਾ ਬਈ ਪੂਣੀਆਂ ਮੈਂ ਪੰਜ ਕੱਤੀਆਂ, ਓ ਬੱਲੇ ਸ਼ਾਵਾ ਵੀ ਪੂਣੀਆਂ ਮੈਂ ਪੰਜ ਕੱਤੀਆਂ, ਪੂਣੀਆਂ ਮੈਂ ਪੰਜ ਕੱਤੀਆਂ, ਪੂਣੀਆਂ ਮੈਂ ਪੰਜ ਕੱਤੀਆਂ। ਬੱਲੇ ਸ਼ਾਵਾ ਬਈ ਹੱਸ ਕੇ ਨਾ ਨੰਗ ਵਹਿਰੀਆ, ਬੱਲੇ ਸ਼ਾਵਾ ਬਈ ਨੱਚ ਕੇ ਨਾ ਨੰਗ ਵਹਿਰੀਆ, ਹੱਸ ਕੇ ਨਾ ਨੰਗ ਵਹਿਰੀਆ। ਉਹਨਾਂ ਦੇ ਵਿੱਚ ਆਈਆਂ ਮੇਲਣਾ ਵੱਡੇ ਘਰਾਂ ਦੀਆਂ ਜਾਈਆਂ ਬਈ, ਰੰਗ ਬਰੰਗੇ ਲਿਸਕਣ ਲਹਿੰਗੇ, ਰੰਗ ਬਰੰਗੇ ਲਿਸਕਣ ਲਹਿੰਗੇ, ਕਿੰਨੇ ਸੋਹਣੇ ਗਹਿਣੇ, ਗਿੱਧਾ ਹਾਰ ਗਿਆ ਹਰੀ ਨਾ ਮਲਵੈਣੇ, ਗਿੱਧਾ ਹਾਰ ਗਿਆ ਹਰੀ ਨਾ ਮਲਵੈਣੇ, ਗਿੱਧਾ ਹਾਰ ਗਿਆ। ਆਹਾ ਭਾਈ ਘੱਗਰ ਰੇਸ਼ਮੀ ਪਾ ਕੇ ਤੂੜ ਪੱਟੀ ਮਿਲਣਾ ਨੇ। ਵੇ ਤੂੰ ਬੰਗਾ ਨਾ ਲਿਆ, ਵੇ ਤੂੰ ਕਾਂਟੇ ਨਾ ਲਿਆ, ਮਾਂ ਮੇਰੇ ਨਾਲ ਲੜਦੀ ਵੇ ਮੈਂ ਕੰਮ ਬਥੇਰਾ ਕਰਦੀ। ਜਾਣਾ ਫੌਜੀ ਆਵੇ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀ ਆਵੇ ਤੇਰੇ ਨਾਲ ਬੰਬੇ ਨੂੰ। ਉਠਾ ਵਾਲਾ ਵੇ ਉਠ ਲੱਦੇ ਨੇ ਬਠਿੰਡੇ ਨੂੰ, ਤੇਰੀ ਸੋਰੇ ਜਾਣਾ ਸਫਰ ਲਾਉਂਦਾ ਨੀ ਪਿੰਡੇ ਨੂੰ। ਤਿੱਖਾ ਤੇਰਾ ਨੱਕ ਨੀ ਕੁੜੀਏ ਕੋਕਾ ਹੈ ਨਗਵਾਲਾ ਨੀ, ਤਿੱਖਾ ਤੇਰਾ ਨੱਕ ਨੀ ਕੁੜੀਏ, ਤਿੱਖਾ ਤੇਰਾ ਨੱਕ ਨੀ ਕੁੜੀਏ ਕੋਕਾ ਹੈ ਨਗਵਾਲਾ ਨੀ। ਗੋਰਾ ਰੰਗ ਮੱਖਣ ਦਾ ਪੇੜਾ, ਗੋਰਾ ਰੰਗ ਮੱਖਣ ਦਾ ਪੇੜਾ, ਸੂਟ ਪਾਉਣੀਏ ਕਾਲਾ ਨੀ। ਸੋਹਣੇ ਉੱਤੇ ਸੁਹਾਗਾ ਅੜੀਏ, ਸੋਹਣੇ ਉੱਤੇ ਸੁਹਾਗਾ ਅੜੀਏ, ਫੁੱਟੇ ਤੇਰੇ ਜੋ ਕਾਲਾ ਪਰਤਾ ਤਾਰਾਂ ਨੇ, ਮੁੰਡਾ ਕਵਿਤਾ ਵਾਲਾ ਪਰਤਾ ਤਾਰਾਂ ਨੇ, ਮੁੰਡਾ ਕਵਿਤਾ ਵਾਲਾ ਪਰਤਾ ਤਾਰਾਂ ਨੇ। ਬਾਵੇ ਨਾਜਰਾ ਬਾਵੇ ਨਾਜਰਾ ਗਰਾਂ ਦੇ ਮਾਹੀ ਤਾਂ ਕਾਟੀ ਵਾਟੀ ਖੇਡਦੇ,
ਇਹਨੇ ਬੋਲੀ ਪਾਉਣੀ, ਇਹਨੂੰ ਯਾਰ ਬੋਲੀ ਪਵਾਓ।
ਗਰਾਂ ਦੇ ਮਾਹੀ ਤਾਂ ਕਾਟੀ ਵਾਟੀ ਖੇਡਦੇ।
ਚੱਲ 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 ਚੱਲ।
ਝਾੜ ਜੋਗਾ ਬਾਲਾਂ ਨੂੰ ਜੱਲ ਲਾਉਂਦਾ ਨੀ, ਹੱਸ ਲਓ ਨੀ ਕੁੜੀਓ, ਖੇਡ ਲਓ ਨੀ ਕੁੜੀਓ, ਕੋਈ ਸੋਹਣਾ ਜਿਹਾ ਮੁੰਡਾ ਸਾਨੂੰ ਲੈ ਜਾਊਗਾ।
ਤੇਰੇ ਕੋਟਾ ਵੇ ਮੈਂ ਮਾਰਦੀ ਚੱਕੀ ਤੇ ਗੇੜੇ, ਵੇ ਟੂਟੀ ਵਾਲੀ ਪੱਗ ਦੇ ਕੇ ਮਾਪੇ ਡੁੱਲ ਗਏ ਹਾਣੀਆਂ ਮੇਰੇ, ਵੇ ਟੂਟੀ ਵਾਲੀ ਪੱਗ ਦੇ ਕੇ ਮਾਪੇ ਡੁੱਲ ਗਏ ਹਾਣੀਆਂ ਮੇਰੇ, ਵੇ ਟੂਟੀ ਵਾਲੀ ਪੱਗ ਦੇ ਕੇ। ਮਾਹੀ ਤਾਂ ਮੇਰਾ ਫੁੱਲਾਂ ਦਾ ਸੌਂਖੀ, ਮਾਹੀ ਤਾਂ ਮੇਰਾ ਫੁੱਲਾਂ ਦਾ ਸੌਂਖੀ, ਫੁੱਲਾਂ ਦੀ ਸੇਜ ਵਸਾਉਂਦਾ ਨੀ, ਸੁੱਤੀ ਪਈ ਨੂੰ ਜਗਾ ਕੇ ਦੁੱਧ ਪਿਆਉਂਦਾ ਨੀ, ਸੁੱਤੀ ਪਈ ਨੂੰ ਜਗਾ ਕੇ ਦੁੱਧ ਪਿਆਉਂਦਾ ਨੀ।
ਨਹੀਂ ਤਾਂ ਮੇਰਾ ਫੁੱਲਾਂ ਦਾ ਸੇਜ ਵਸਾਉਂਦਾ ਨੀ, ਉੱਠ ਹੀਰੇ ਦੁਪਹਿਰਾ ਆਉਂਦਾ ਨੀ, ਉੱਠ ਹੀਰੇ ਦੁਪਹਿਰਾ ਆਉਂਦਾ। ਸੌਣ ਵੀਰ ਇਕੱਠੀਆਂ ਕਰੇ, ਪੱਤ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ, ਪੱਤ ਚੰਦਰੀ ਵਿਛੋੜੇ ਪਾਵੇ।
ਚਲੋ ਦੋ ਗੇੜਾ।
ਦੀ ਡੰਡੇ ਦੇ ਬੱਤ ਵਰਗੀ ਪੱਟ ਦੀ ਬੋਂਦਾ ਵਾਲੇ, ਮੇਰੀ ਨਣਦ ਡੰਡੇ ਦੇ ਬੱਤ ਵਰਗੀ ਪੱਟ ਦੀ ਬੋਂਦਾ ਹੋਰਾਂ ਕੁੜੀਆਂ ਦੇ ਤਾਂ ਪੰਜ ਪੰਜ ਵੀਰੇ, ਮੇਰਾ ਵੀਰ ਇੱਕ ਕੁੜੀਓ, ਉਹ ਵੀ ਦਸ ਨੇ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸ ਨੇ ਗੁਰਾਂ ਦਾ ਸਿੱਖ ਕੁੜੀਓ। ਆਰੇ ਆਰੇ ਕਾ ਉੱਤੇ ਸੱਪ ਫੂਕਾ ਮਾਰਦਾ, ਬੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਬੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਬੱਜੋ। ਪੋਤਾ ਬੰਨ ਦੇ ਸਰਬਣਾ ਵੀਰਾ, ਕਿੱਲੀਆਂ ਰੰਗੀਨ ਗੱਡੀਆਂ। ਪੋਤਾ ਬੰਨ ਦੇ ਸਰਬਣਾ ਵੀਰਾ, ਕਿੱਲੀਆਂ ਰੰਗੀਨ ਗੱਡੀਆਂ। ਤੇਰੇ ਬੋਤੇ ਨੂੰ ਗੁਮਾਰੇ ਦੀਆਂ ਫਾਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ। ਤੇਰੇ ਬੋਤੇ ਨੂੰ ਗੁਮਾਰੇ ਦੀਆਂ ਫਾਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ। ਸੱਸ ਦਾ ਕੜੀ ਕੁੰਡਾ ਨਾ ਖੋਲੇ, ਕੋਠੇ ਕੋਠੇ ਆ ਜਾ ਵੀਰ ਨਾ। ਸੱਸ ਦਾ ਐਂਗੜੀ ਕੁੰਡਾ ਨਾ ਕੋਠੇ ਕੋਠੇ ਆ ਜਾ ਵੀਰ। ਬੱਚੇ ਦੀ ਮੱਝ ਮਾਰ ਕੇ ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਤੇਰੀ ਮੈਂ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ। ਬਾਪੂ ਮੱਝੀਆਂ ਦੇ ਸੰਗਲ ਫੜਾ, ਬਾਬੋ ਬਾਵੇ ਬੱਚੇ ਥੋੜੀਆਂ, ਬਾਪੂ ਮੱਝੀਆਂ ਦੇ ਸੰਗਲ ਫੜਾ।
ਕੁੜੀ ਲੱਗੀ ਜਾਂਦੀ ਕੁੜੇ ਚੁੰਨੀ ਦੀ ਲਵਾ ਕੇ, ਤੇਰੀ ਮੇਰੀ ਬਣ ਗਈ ਜੋੜੀ ਛੜਾ ਛੜੀ ਨੂੰ ਆਖੂ। ਅੱਜ ਤੇਰਾ ਲੋਕ ਬਾਜੂ ਜਾਵੇ ਬੜਾ ਦਾ ਬਾਟੂ, ਤੇਰਾ ਲੋਕ ਬਾਜੂ ਜਾਵੇ ਬੜਾ ਦਾ ਬਾਟੂ, ਤੇਰਾ ਲੋਕ ਬਾਜੂ ਜਾਵੇ ਬੜਾ ਦਾ ਬਾਟੂ। ਥੱਲੇ ਨਹੀਂ ਆਉਂਦਾ ਕੋਈ ਬਾਕੀ। ਉਹ ਨਾ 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 ਹੋ ਜੇ ਪੱਬ ਕਿੱਥੇ ਫੜੀਏ ਨੀ, ਬੱਲੀਆਂ ਦੇ ਗੁੱਟ ਦਾ ਮਾਰੇ ਦੀ ਫੜੀਏ ਤੇ ਸੀਜ਼ਨਾਂ ਤੇ ਜੱਟ ਤੇਰਾ ਬਦਲਾ ਕੇ ਨੀ ਟੱਪਾ ਨੂੰ ਹੱਕ ਤਾਂ ਕਰੀਏ। ਉਹ ਕਾਰੀ ਰਾਰ ਕਾਰੀ ਨੀ ਜੱਟੀਏ, ਤੇਰੀ ਟੱਕਰੀ ਨੀ ਜੱਟੀਏ, ਬੜੇ ਮਸਲਾ ਦੇ ਸਰੀਆ ਨੀ ਜੱਟੀਏ, ਇੰਡੀਆ ਤੇ ਘੁੰਮੇ ਜਿੱਥੇ ਛੱਡੀ ਅਰਦੀ ਗੱਭਰੂ ਦੀ ਉਂਗਲ ਤੇ ਸ਼ਹਿਰ ਹਿੱਲਦਾ ਨੀ ਸੋਹਣਿਆ ਤੂੰ ਜਿੱਤੇ ਤੇ ਹਨਾਵੇਂ ਧਰਤੀ ਟਿੱਕੀ ਆ ਜੱਟ ਜੱਟ ਨੂੰ। ਸਾਰੀਆਂ ਹੀ ਮੁਟਿਆਰਾਂ ਤੋਂ ਸੱਚੀ ਤੂੰ ਬੜੀ ਸੋਹਣੀ ਲੱਗਦੀ, ਮੈਨੂੰ ਬਿਨਾਂ ਸ਼ਿੰਗਾਰਾਂ ਤੋਂ। ਮੇਰੀ ਅੱਖ ਨਾਲ ਲੰਘੇ ਝਾੜ ਕੇ ਹੋਰ ਜ਼ੁਲਫੇ ਦੀ ਝਾੜ ਗਈ ਤੂੰ, ਜੀ ਲੱਗਣੋਂ ਹਟਾ ਗਈ ਜੱਟ ਦਾ, ਕੀ ਮੰਤਰ ਮਾਰ ਗਈ ਤੂੰ, ਜੀ ਲੱਗਣੋਂ ਹਟਾ ਗਈ ਜੱਟ ਦਾ, ਕੀ ਮੰਤਰ ਮਾਰ ਗਈ ਤੂੰ।
ਰਾਤੀ ਦਾਰੂ ਪੀ ਕੇ ਆਇਆ ਵਿੱਚ ਵਿੱਚ ਸਾਰੀ ਦਾ।